ਪਰ ਕਹਿੰਦੇ ਸਮੇਂ-ਸਮੇਂ ਤੇ ਹਾਲਾਤ ਬਣ ਜਾਂਦੇ ਆ।
ਬਦਲੀ ਨਹੀਂ, ਸਪੋਰਟਾਂ ਕੀਤੀਆਂ।
ਹੂੰ sports ਕੀਤੀਆਂ।
ਮੈਂ ਤਾਂ ਵਰਤੀਆਂ, ਮੈਂ ਤਾਂ ਵਰਤੀਆਂ।
ਹੂੰ ਹੂੰ ਵ- ਵਰਤੀਆਂ ਮਤਲਬ ਫਿਰ ਵੀ ਗੱਲ ਕੀ ਹੋ ਗਈ ਇਹ ਜੀ? ਤੁਸੀਂ ਵਧੀਆ ਦਾਅਵੇ ਕਰਦੇ ਪਏ ਸੀ ਕਿ ਕਿ ਕੀੜੇ ਪੈਣ ਦੀ ਵੀ ਗੱਲ ਕਰਤੀ ਸੀ ਭਗਵੰਤ ਮਾਨ ਸਾਹਿਬ ਨੇ।
ਹਾਂ, ਮੈਂ ਕਹਿੰਦਾ ਕੀੜੇ ਪੈਣ ਜੇ ਮੈਂ ਪਾਰਟੀ ਬਦਲੀ ਹੋਵੇ, ਜੇ ਮੈਂ ਪਾਰਟੀ ਬਦਲੀ ਹੋਵੇ, ਜੇ ਮੈਂ ਪਾਰਟੀ ਬਦਲੀ ਹੋਵੇ।
ਹਾਂ ਹਾਂ ਹਾਂ। ਜਿਸ ਤਰ੍ਹਾਂ ਦੇ ਪੰਜਾਬ ਦੇ ਇੱਥੇ ਕੈਪੀਟਲ ਬਣੀ ਹੋਈ, ਰਾਜਧਾਨੀ ਲੁਧਿਆਣਾ ਬਣੀ ਹੋਈ ਇਸ ਵੇਲੇ ਦੀ, ਕੀ ਲੱਗਦਾ ਪਿਆ ਮਾਹੌਲ, ਕੀ ਲੱਗਦਾ ਪਿਆ?
ਹਾਂ, ਕਿਵੇਂ ਕੇਜਰੀਵਾਲ ਦਾ ਪੰਜਾਬ ਨਾਲ ਕੋਈ ਮੋਹ ਨਹੀਂ, ਕੋਈ ਸਬੰਧ ਨਹੀਂ, ਕੋਈ ਪੇਕੇ ਨਹੀਂ, ਕੋਈ ਨਾਨਕੇ ਦਾਦਕੇ ਨਹੀਂ, ਉਹਦਾ ਕੀ ਮਤਲਬ ਹੈ?
ਹੂੰ ਹੂੰ ਉਹ
ਮੈਂ ਆਸ਼ੂ ਸਾਹਿਬ ਦੀ ਸਪੋਰਟ ਕਰਦਾ।
ਕਿਉਂਕਿ ਮੈਂ ਤਾਂ ਕੇਜਰੀਵਾਲ ਨੂੰ ਸਿਰਫ ਇੰਨਾ ਹੀ ਪੁੱਛਣਾ ਚਾਹੁੰਦਾ ਵੀ ਉਹ ਜਿਹੜਾ ਚੁਰੰਜਾ ਹਜ਼ਾਰ ਕਰੋੜ ਰੁਪਈਆ ਸਰਪਲਸ ਲੈ ਕੇ ਬੈਠਾ ਸੀ, ਉਹਦਾ ਕੀ ਹੋਇਆ?
ਹੂੰ ਹੂੰ
ਇਹ ਤੀਜੀ ਇਹ ਤੀਜਾ ਸਾਲ ਆ, ਇੱਕ ਸਾਲ ਦਾ ਪੰਜ ਕਰੋੜ ਆਉਂਦਾ ਤੇ ਪੰਦਰਾਂ ਕਰੋੜ ਰੁਪਈਆ ਐਕਚੁਅਲੀ ਆਇਆ, ਸਿਰਫ ਚਾਲੀ ਪਰਸੈਂਟ ਉਹਦੇ ਚੋਂ ਖਰਚ ਹੋਇਆ ਹੈਗਾ, ਸਿਰਫ ਚਾਲੀ ਪਰਸੈਂਟ।
ਹੂੰ ਜੀ ਹੂੰ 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 ਪੇਜ ਦਿਖਾਇਆ ਕੱਲ ਕਿ ਜੇਕਰ ਅਰੋੜਾ ਸਾਹਿਬ ਜਿੱਤ ਜਾਂਦੇ ਆ, ਕੀ ਪੰਜਾਬ ਦੀ ਉਹ ਵੋਟਰ ਸੂਚੀ ਦੇ ਵਿੱਚ ਆਪਣਾ ਨਾਂ ਲਿਖਾਉਣਗੇ, ਤੇ ਜੇਕਰ ਹਾਰਦੇ ਆ ਤਾਂ ਕੀ ਅਸਤੀਫਾ ਦੇਣਗੇ?
ਕੋਈ ਸਕ੍ਰਿਪਟਡ ਪਾਰਟੀ ਹੈ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਜੋ ਸਕ੍ਰਿਪਟ ਦਿੱਲੀ ਤੋਂ ਲਿਖ ਕੇ ਆਉਂਦੀ ਉਹ ਇਹ ਕਰਦੇ ਹੈਗੇ ਆ।
ਹੂੰ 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 ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ can TV Punjabi ਤੇ ਮੈਂ ਨਰਿੰਦਰ ਸਿੰਘ ਕਲੇਰ। ਜਿਸ ਤਰ੍ਹਾਂ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਕੁਝ ਦਿਨ, ਕੁਝ ਘੰਟਿਆਂ ਦਾ ਸਮਾਂ ਬਾਕੀ ਰਹਿ ਗਿਆ ਹੈ, ਇੱਕ ਪਾਸੇ ਇੱਥੇ ਜੇਕਰ ਗੱਲ ਕੀਤੀ ਜਾਵੇ ਪ੍ਰੈਸ ਕਾਨਫਰੰਸ ਚੱਲਦੀ ਪਈ ਸੀ, ਉਸ ਪ੍ਰੈਸ ਕਾਨਫਰੰਸ ਦੇ ਵਿੱਚ ਰਾਮੂਵਾਲੀਆ ਸਾਹਿਬ ਦੇ ਪਾਰਟੀ ਬਦਲਣ ਦੇ ਸਵਾਲ ਨੂੰ ਲੈ ਕੇ ਰੌਲਾ ਪੈ ਜਾਂਦਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਉਹ ਰੌਲਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਜਿਹੜੀ ਪ੍ਰੈਸ ਕਾਨਫਰੰਸ ਚੱਲਦੀ ਪਈ ਸੀ ਉਹਦੇ ਵਿੱਚ ਰੌਲਾ ਕਿਸ ਗੱਲ ਦਾ ਪੈ ਗਿਆ?
ਉਹ ਜਾਣ ਕੇ ਮੈਨੂੰ ਇੱਕ ਪੱਤਰਕਾਰ ਖਿੱਚਦਾ ਸੀ ਮੈਨੂੰ, ਮੈਂ ਕਿਹਾ ਵੀ ਇਹ ਸਿਖਾ ਕੇ ਲਿਆਂਦਾ।
ਹੂੰ ਨਹੀਂ, ਫਿਰ ਵੀ ਗੱਲ ਕੀ ਹੋ ਗਈ ਇਹ ਜੀ? ਤੁਸੀਂ ਵਧੀਆ ਦਾਅਵੇ ਕਰਦੇ ਪਏ ਸੀ ਕਿ ਕਿ ਕੀੜੇ ਪੈਣ ਦੀ ਵੀ ਗੱਲ ਕਰਤੀ ਸੀ ਭਗਵੰਤ ਮਾਨ ਸਾਹਿਬ ਨੇ।
ਹਾਂ, ਮੈਂ ਕਹਿੰਦਾ ਕੀੜੇ ਪੈਣ ਜੇ ਮੈਂ ਪਾਰਟੀ ਬਦਲੀ ਹੋਵੇ।
ਹਾਂ, ਅੱਛਾ, ਤੇ ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਪਾਰਟੀ ਬਦਲੀਆਂ ਤਾਂ ਹੈਗੀਆਂ, ਪਰ ਕਹਿੰਦੇ ਸਮੇਂ-ਸਮੇਂ ਤੇ ਹਾਲਾਤ ਬਣ ਜਾਂਦੇ ਆ।
ਹਾਂ, ਬਦਲੀ ਨਹੀਂ, ਸਪੋਰਟਾਂ ਕੀਤੀਆਂ।
ਹੂੰ sports ਕੀਤੀਆਂ।
ਮੈਂ ਤਾਂ ਵਰਤੀਆਂ
ਹੂੰ ਵਰਤੀਆਂ ਮਤਲਬ
ਉਹੀ ਬਸ ਬਸ ਮੈਂ ਮੇਰੇ ਚ ਗੁਣ ਹੈ, ਮੈਂ ਪਾਰਟੀਆਂ ਵਰਤ ਲੈਂਦਾ।
ਜਿਸ ਤਰ੍ਹਾਂ ਦੇ ਪੰਜਾਬ ਦੇ ਇੱਥੇ ਕੈਪੀਟਲ ਬਣੀ ਹੋਈ, ਰਾਜਧਾਨੀ ਲੁਧਿਆਣਾ ਬਣੀ ਹੋਈ ਇਸ ਵੇਲੇ ਦੀ, ਕੀ ਲੱਗਦਾ ਪਿਆ ਮਾਹੌਲ, ਕੀ ਲੱਗਦਾ ਪਿਆ?
ਹਾਂ, ਕਿਵੇਂ ਰਾਜਸਥਾਨ
ਇੱਕ ਜਿਵੇਂ ਇੱਕ ਹੁੰਦੀ ਨਾ ਰਾਜਧਾਨੀ ਬਣੀ ਹੋਈ ਆ ਲੁਧਿਆਣਾ ਇਸ ਟਾਈਮ ਜਿਮਨੀ ਚੋਣ ਨੂੰ ਲੈ ਕੇ।
ਇੱਥੇ ਇੱਥੇ ਕੇਜਰੀਵਾਲ ਨੂੰ ਹਰਾਉਣਾ ਜ਼ਰੂਰੀ ਹੈ, ਸਿਰਫ congress ਹਰਾ ਸਕਦੀ।
ਹੂੰ ਕੱਲ ਚੰਨੀ ਸਾਹਿਬ ਵੀ ਕਹਿੰਦੇ ਸੀ ਕਿ ਹੈਲੀਕਾਪਟਰ ਤੋਂ ਉਤਰਦੇ ਆ ਤੇ ਆਟੋ ਦੇ ਵਿੱਚ ਬਹਿ ਜਾਂਦੇ ਆ ਤੇ ਕੱਪੜੇ ਬਦਲ ਲੈਂਦੇ ਆ।
ਹਾਂ, ਬਸ ਜੋ ਹੈ ਹੀ ਐਵੇਂ।
ਹੂੰ ਹੂੰ
ਕੇਜਰੀਵਾਲ ਦਾ ਪੰਜਾਬ ਨਾਲ ਕੋਈ ਮੋਹ ਨਹੀਂ, ਕੋਈ ਸਬੰਧ ਨਹੀਂ, ਕੋਈ ਪੇਕੇ ਨਹੀਂ, ਕੋਈ ਨਾਨਕੇ ਦਾਦਕੇ ਨਹੀਂ, ਉਹਦਾ ਕੀ ਮਤਲਬ ਹੈ?
ਹੂੰ ਹੂੰ ਉਹ ਆਸ਼ੂ ਸਾਹਿਬ ਕਹਿੰਦੇ ਆ ਕਿ ਜੇਕਰ ਅਰੋੜਾ ਸਾਹਿਬ ਹਾਰ ਜਾਂਦੇ ਆ ਕੀ ਅਸਤੀਫਾ ਦੇਣਗੇ, ਤੇ ਜੇ ਜਿੱਤਦੇ ਆ ਤਾਂ ਪੰਜਾਬ ਦੇ ਵਿੱਚ ਆਪਣੀ ਵੋਟਰ ਸੂਚੀ 'ਚ ਨਾਂ ਲਿਖਾਉਣਗੇ?
ਹਾਂ, ਮੈਂ ਆਸ਼ੂ ਸਾਹਿਬ ਦੀ ਸਪੋਰਟ ਕਰਦਾ।
ਹੂੰ, ਠੀਕ ਹੈ। ਤੇ ਲਾਸਟ ਦੇ ਵਿੱਚ ਸਵਾਲ ਇਹੀ ਹੈ ਕਿ ਇੱਥੇ ਬਾਕੀ ਪੰਜਾਬ ਦੇ ਲੁਧਿਆਣਾ ਦੇ ਸਾਬਕਾ ਵਿਧਾਇਕ ਤੇ ਪ੍ਰਧਾਨ ਪੰਜਾਬ ਨਹੀਂ ਦਿਖਦੇ ਪਏ, ਬੜੇ ਸਵਾਲ ਉੱਠਦੇ ਪਏ ਆ।
ਨਹੀਂ, ਬਹੁਤ ਦਿਸਦੇ ਹੈ, ਆ ਸਾਬਕਾ ਵਿਧਾਇਕ ਹੀ ਹੈ, ਬਥੇਰੇ ਹੈ।
ਹੂੰ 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 ਠੀਕ ਹੈ, ਸ਼ੁਕਰੀਆ ਸਰ। ਸੀਗਾ ਕਿ ਸਭ ਤੋਂ ਵੱਧ ਕਰਜ਼ਾ ਲੈਣ ਵਾਲੀ ਪਾਰਟੀ ਆਮ ਆਦਮੀ ਬਣ ਗਈ ਹੈ, ਅਜਿਹਾ ਕੀ ਹੋ ਗਿਆ ਤਿੰਨ ਸਾਲਾਂ ਦੇ ਵਿੱਚ?
ਮੈਂ ਕਹਿੰਦਾ ਸੀ ਵੈਸੇ ਤਾਂ ਮੈਂ ਵੀ ਅੱਜ ਪ੍ਰੈਸ ਕਾਨਫਰੰਸ ਕਰਨੀ ਸੀਗੀ, ਪਰ ਮੈਨੂੰ ਲੱਗਦਾ ਮਸਲਾ ਹੀ ਇੰਨਾ ਗਰਮ ਹੋ ਗਿਆ, ਇਸ ਕਰਕੇ ਮੈਂ ਕਿਹਾ ਆਪਾਂ ਕੱਲ੍ਹ ਨੂੰ ਕਰ ਲਾਂਗੇ।
ਹੂੰ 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 ਜੀ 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 ਉਹ ਇੱਕ ਜਿਹੜਾ ਬਿਆਨ ਨੂੰ ਲੈ ਕੇ।
ਅਸਲ ਅਸਲੀ ਗੱਲ ਹੈ ਕਿ ਸਵਾ ਸਵਾ ਲੱਖ ਕਰੋੜ ਰੁਪਈਆ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ, ਕਿਉਂਕਿ ਮੈਂ ਤਾਂ ਕੇਜਰੀਵਾਲ ਨੂੰ ਸਿਰਫ ਇੰਨਾ ਹੀ ਪੁੱਛਣਾ ਚਾਹੁੰਦਾ ਵੀ ਉਹ ਜਿਹੜਾ ਚੁਰੰਜਾ ਹਜ਼ਾਰ ਕਰੋੜ ਰੁਪਈਆ ਸਰਪਲਸ ਲੈ ਕੇ ਬੈਠਾ ਸੀ, ਉਹਦਾ ਕੀ ਹੋਇਆ, ਉਹਦਾ ਕੀ ਹੋਇਆ?
ਹਾਂਜੀ। ਹੂੰ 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 ਕੱਲ ਜਿਸ ਤਰ੍ਹਾਂ ਪ੍ਰੈਸ ਕਾਨਫਰੰਸ ਇੱਥੇ ਹੁੰਦੀ ਆ, ਉੱਥੇ ਇਸ ਗੱਲ ਦਾ ਦਾਅਵਾ ਵੀ ਕੀਤਾ ਜਾਂਦਾ ਹੈ ਚੰਨੀ ਸਾਹਿਬ ਦੇ ਵੱਲੋਂ ਕਿ ਸੱਤ ਕਰੋੜ ਰੁਪਈਆ ਆਇਆ ਅਰੋੜਾ ਸਾਹਿਬ ਨੂੰ, ਚਾਰ ਕਰੋੜ ਹੀ ਖਰਚਿਆ ਗਿਆ, ਬਾਕੀ ਕਿੱਧਰ ਗਿਆ?
ਇਹ ਤੀਜੀ ਇਹ ਤੀਜਾ ਸਾਲ ਆ, ਇੱਕ ਸਾਲ ਦਾ ਪੰਜ ਕਰੋੜ ਆਉਂਦਾ ਤੇ ਪੰਦਰਾਂ ਕਰੋੜ ਰੁਪਈਆ ਐਕਚੁਅਲੀ ਆਇਆ, ਸਿਰਫ ਚਾਲੀ ਪਰਸੈਂਟ ਉਹਦੇ ਚੋਂ ਖਰਚ ਹੋਇਆ ਹੈਗਾ, ਸਿਰਫ ਚਾਲੀ ਪਰਸੈਂਟ।
ਹੂੰ ਜੀ ਹੂੰ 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 ਹੂੰ
ਐਕਚੁਅਲੀ ਦੇਖੋ, ਚਲੋ ਮੇਰੇ ਕਹਿਣ ਦਾ ਮਤਲਬ ਇਹਨਾਂ ਕੋਲ ਕੋਈ ਵਿਜ਼ਨ ਨਹੀਂ ਹੈ, ਕੋਈ ਕੁਛ ਨਹੀਂ ਹੈ, ਦਿੱਲੀ ਡਰਿਵਨ ਹੈ।
ਆਸ਼ੂ ਸਾਹਿਬ ਨੇ ਇੱਕ ਪੇਜ ਦਿਖਾਇਆ ਕੱਲ ਕਿ ਜੇਕਰ ਅਰੋੜਾ ਸਾਹਿਬ ਜਿੱਤ ਜਾਂਦੇ ਆ, ਕੀ ਪੰਜਾਬ ਦੀ ਉਹ ਵੋਟਰ ਸੂਚੀ ਦੇ ਵਿੱਚ ਆਪਣਾ ਨਾਂ ਲਿਖਾਉਣਗੇ, ਤੇ ਜੇਕਰ ਹਾਰਦੇ ਆ ਤਾਂ ਕੀ ਅਸਤੀਫਾ ਦੇਣਗੇ?
ਯਾਰ ਦੇਖੋ, ਇਹ ਸਕ੍ਰਿਪਟਡ ਪਾਰਟੀ ਹੈ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਜੋ ਸਕ੍ਰਿਪਟ ਦਿੱਲੀ ਤੋਂ ਲਿਖ ਕੇ ਆਉਂਦੀ ਉਹ ਇਹ ਕਰਦੇ ਹੈਗੇ ਆ।
ਹੂੰ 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 ਅੱਛਾ, ਇੱਕ ਸਵਾਲ ਬੜਾ ਉੱਠਦਾ ਪਿਆ ਹੈ ਕਿ ਲੁਧਿਆਣੇ ਦੇ ਜਿਹੜੇ congress ਦੇ ਸਾਬਕਾ ਐਮਐਲਏ ਰਹੇ ਆ, ਉਹ ਨਹੀਂ ਇੱਥੇ ਦਿਖਦੇ ਪਏ ਦਫ਼ਤਰ ਦੇ ਵਿੱਚ।
ਨਹੀਂ, ਆਪਣੇ ਆਪਣੇ ਮੈਂ ਵੀ ਕਦੀ ਵੀ ਨਹੀਂ ਆਉਂਦਾ ਹੈਗਾ, ਸਾਨੂੰ ਆਪਣੀ ਆਪਣੀ ਜਗ੍ਹਾ ਤੇ ਡਿਊਟੀਆਂ ਮਿਲੀਆਂ ਹੋਈਆਂ, ਸੋ ਇਸ ਕਰਕੇ ਅਸੀਂ ਸਵੇਰੇ ਸ਼ਾਮ ਉੱਥੇ ਹੋਈਦਾ।
ਹੂੰ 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 ਜੀ
ਤੇ ਆਹ ਤਾਂ ਰਾਮੂਵਾਲੀਆ ਜੀ ਨੇ ਪ੍ਰੈਸ ਕਾਨਫਰੰਸ ਕਰਨੀ ਸੀ, ਇਸ ਕਰਕੇ ਆਇਆ ਮੈਂ ਵੀ, ਤੁਸੀਂ ਮੈਨੂੰ ਵੀ ਨਹੀਂ ਦੇਖਿਆ ਹੋਣਾ ਇੱਥੇ।
ਜੀ ਜੀ ਹੂੰ ਜੀ। ਜਲੰਧਰ ਦੇ ਮਾਹੌਲ ਤੇ ਲੁਧਿਆਣਾ ਦੇ ਮਾਹੌਲ 'ਚ ਕੀ ਫਰਕ ਦਿਖਦਾ?
ਐਕਚੁਅਲੀ ਦੇਖੋ, ਲੋਕੀ ਤਾਂ ਪੰਜਾਬ ਦੇ ਇਸ ਗੱਲ ਨੂੰ ਸਮਝ ਗਏ ਆ ਕਿ ਤਿੰਨਾਂ ਸਾਲਾਂ ਬਾਅਦ, ਸਵਾ ਤਿੰਨਾਂ ਸਾਲਾਂ ਬਾਅਦ ਜੋ ਇਹਨਾਂ ਦਾ ਏਜੰਡਾ ਸੀਗਾ ਉਹ ਵੀ ਲੋਕਾਂ ਨੂੰ ਕਲੀਅਰ ਹੋ ਗਿਆ ਹੈਗਾ।
ਹੂੰ ਜੀ
ਸੋ ਮੈਨੂੰ ਲੱਗਦਾ ਦੇਖੋ, ਜਿਹੜਾ ਲੋਕਤੰਤਰ ਆ ਉਹ ਲੋਕਾਂ ਦਾ ਮੈਂਡੇਟ ਹੈ, ਸੋ ਇਸ ਕਰਕੇ ਲੋਕਾਂ ਨੇ ਡਿਸਾਈਡ ਕਰਨਾ।
ਹੂੰ ਹੂੰ ਜੀ ਜੀ ਠੀਕ ਹੈ, ਸ਼ੁਕਰੀਆ।